ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ Pind Rahali, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ 108 ਸੰਤ ਬਾਬਾ ਪ੍ਰੇਮ ਦਾਸ ਜੀ ਭਗਤ ਮਥੁਰਾ ਦਾਸ ਜੀ ਸਪੋਰਟਸ ਕਲੱਬ ਰਹੱਲੀ ਵੱਲੋਂ ਸਮੂਹ ਨਗਰ ਨਿਵਾਸੀ, ਉੱਘੇ ਖੇਡ ਪ੍ਰਮੋਟਰ ਗੁਰਿੰਦਰਪਾਲ ਸਿੰਘ ਲਾਡੀ USA ਅਤੇ ਸਮੂਹ NRI ਵੀਰਾਂ ਦੇ ਸਹਿਯੋਗ ਨਾਲ ਪਿੰਡ ਪੱਧਰੀ 7 ਸਾਈਡ ਨਾਈਟ ਸਾਲਾਨਾ football tournament ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਖੇਡੇ ਗਏ ਮੈਚਾਂ ਮੌਕੇ ਡਾਕਟਰ ਰਾਜਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਨੇ ਪਹੁੰਚ ਕੇ ਖਿਡਾਰੀਆਂ ਨੂੰ ਅਸ਼ੀਰਵਾਦ ਦਿੰਦੇ ਹੋਏ ਅਨੁਸ਼ਾਸਨ ਵਿੱਚ ਰਹਿ ਕੇ ਖੇਡਣ ਲਈ ਪ੍ਰੇਰਿਤ ਕੀਤਾ। ਸਮਾਗਮ ਦੀ ਪ੍ਰਧਾਨਗੀ ਕਲੱਬ ਪ੍ਰਧਾਨ ਸੁਖਵਿੰਦਰ ਸਿੰਘ ਸੁੱਖਾ, ਨੰਬਰਦਾਰ ਦਲਵੀਰ ਸਿੰਘ, ਰਛਪਾਲ ਸਿੰਘ, ਰਾਮਦਾਸ, ਉੱਘੇ ਖੇਡ ਪ੍ਰਮੋਟਰ ਰਿਟਾਇਰਡ ਪ੍ਰਿੰਸੀਪਲ ਜਗਮੋਹਨ ਸਿੰਘ ਡਾਂਡੀਆਂ, ਨੰਬਰਦਾਰ ਜਗਜੀਵਨ ਰਾਮ, ਇੰਟਰਨੈਸ਼ਨਲ ਖਿਡਾਰੀ ਬਲਵੰਤ ਸਿੰਘ ਲਾਡੀ ਨੇ ਕੀਤੀ। ਖੇਡੇ ਗਏ ਫਾਈਨਲ ਮੈਚ ਵਿੱਚ Pind Rahali ਦੀ ਟੀਮ ਨੇ ਹਾਲਟਾ ਦੀ ਟੀਮ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ ਅਤੇ ਅੰਡਰ 13 ਸਾਲ ਦੇ ਖੇਡੇ ਗਏ ਮੈਚ ਵਿੱਚ ਵੱਡੋ ਅਕੈਡਮੀ ਨੇ GNA football academy ਨੂੰ 3-1 ਨਾਲ ਅਤੇ 40 ਸਾਲ ਤੇ ਵੱਧ ਉਮਰ ਦੇ ਕਰਵਾਏ ਗਏ ਫਰੈਂਡਲੀ ਮੈਚ ਵਿੱਚ ਰਹੱਲੀ ਦੀ ਟੀਮ ਨੇ ਹੁਸ਼ਿਆਰਪੁਰ FC ਨੂੰ 2-1 ਦੇ ਫਰਕ ਨਾਲ ਹਰਾ ਕੇ ਜੇਤੂ ਟਰਾਫੀ ਤੇ ਕਬਜ਼ਾ ਕੀਤਾ। ਇਸ ਮੌਕੇ ਜੇਤੂ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਪ੍ਰਿੰਸੀਪਲ ਜਗਮੋਹਨ ਸਿੰਘ, ਸਰਵਣ ਸਿੰਘ ਰਿਟਾਇਰ ਪੰਚਾਇਤ ਅਫਸਰ ਨੇ ਕੀਤੀ। ਉਹਨਾਂ ਨਾਲ ਇਸ ਮੌਕੇ ਸਮੂਹ ਪ੍ਰਬੰਧਕ ਹਾਜ਼ਰ ਸਨ। ਇਸ ਮੌਕੇ ਬਲਵੀਰ ਸਿੰਘ ਕਾਲਾ, ਮਨਵੀਰ ਸਿੰਘ ਠੱਕਰਵਾਲ, ਪਰਵਿੰਦਰ ਸਿੰਘ, ਰਜਿੰਦਰ ਕੁਮਾਰ, ਕੁਲਦੀਪ ਸਿੰਘ ਹੈਪੀ, ਜੋਗਿੰਦਰਪਾਲ ਡੋਗਰ, ਹੌਲਦਾਰ ਅਮਰੀਕ ਸਿੰਘ, ਜਸਵੰਤ ਸਿੰਘ ਬੌਬੀ, ਇੰਦਰਜੀਤ ਸਿੰਘ, ਗੁਰਲੀਨ ਸਟੂਡੀਓ ਰਿੰਕੂ, ਬਲਵੀਰ ਚੰਦ, ਗੋਲਡੀ, ਜਸਵਿੰਦਰ ਸਿੰਘ, ਰਾਮਨਾਥ, ਦੀਪ ਗੋਲਕੀਪਰ, ਲਵੀ ਕੈਨੇਡਾ, ਬਿੰਦਰ ਆਰਟਿਸਟ, ਰੋਹਿਤ ਰਾਜ, ਜਰਨੈਲ ਸਿੰਘ ਲਵੀ ਕੈਨੇਡਾ, ਮਾਈਕਲ ਪਿੰਕਾ, ਦੀਪ ਕੈਨੇਡਾ, ਅਵਤਾਰ ਚੰਦ, ਕਾਲਾ ਹਲਵਾਈ, ਕਮਲ ਪਾਲਦੀ, Ravi Italy, Sukhwinder Singh junior, match referee Mukesh Kumar Lala, referee Satwinder Lali Halta, referee Jaswinder Jassi Dure, ਸੇਵਾਦਾਰ ਬਿੰਦਰ ਮਾਟਾ ਅਤੇ ਸਮੂਹ ਨਗਰ ਨਿਵਾਸੀ, ਭਾਰੀ ਗਿਣਤੀ ਵਿੱਚ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਭਾਜੀ ਸਾਡੇ ਬੜੇ ਭਰਾ ਜਿਨ੍ਹਾਂ ਨੇ
ਬਹੁਤ ਹੀ ਸਤਿਕਾਰਯੋਗ ਨਗਰ ਰਹਲੀ ਦੀ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਸੰਜੀਵ ਕੁਮਾਰ ਜੀ, ਲੰਬੜਦਾਰ ਸਾਹਿਬ ਤੇ ਇਸ ਕਲੱਬ ਦੇ ਪ੍ਰਧਾਨ ਕਾਕਾ ਸੁਖਵਿੰਦਰ ਸਿੰਘ ਜੀ ਤੇ ਸਾਰੇ ਨਗਰ ਦੇ ਖਿਡਾਰੀ ਤੇ ਹੋਰ ਸਾਰੇ ਸਹਿਯੋਗੀ, ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਜੋ ਪਿਛਲੇ ਦਿਨਾਂ ਤੋਂ 16 ਟੀਮਾਂ ਦੇ ਵਿਚਕਾਰ ਬਹੁਤ ਵੱਡਾ 7 ਸਾਈਡ ਟੂਰਨਾਮੈਂਟ ਆਯੋਜਿਤ ਕੀਤਾ ਗਿਆ ਸੀ, ਉਹ ਅੱਜ ਨਿਰਵਿਘਨ ਸਮਾਪਤ ਹੋਇਆ। ਨਗਰ ਦੇ ਸਾਰੇ ਸਹਿਯੋਗੀ ਦਾਨੀ ਸੱਜਣਾ ਨੇ ਆਪਣਾ ਵਿਸ਼ੇਸ਼ ਸਹਿਯੋਗ ਦਿੱਤਾ। ਖਾਸ ਕਰਕੇ ਇਸ ਨਗਰ ਦੇ ਉੱਘੇ ਖੇਡ ਪ੍ਰਮੋਟਰ ਭਾਜੀ ਸੁਰਿੰਦਰ ਸਿੰਘ ਜੀ ਗਿੱਲ, ਉਹਨਾਂ ਦੇ ਲੜਕੇ ਗੁਰਵਿੰਦਰ ਸਿੰਘ ਜੀ ਲਾਡੀ ਗਿੱਲ, ਉਹਨਾਂ ਵੱਲੋਂ ਬਹੁਤ ਵੱਡੀ ਮਾਲੀ ਸਹਾਇਤਾ ਕੀਤੀ ਗਈ, ਪ੍ਰਾਈਜ਼ ਮਨੀ ਸਾਰੇ ਦਿੱਤੇ ਗਏ ਤੇ ਉਹਨਾਂ ਵੱਲੋਂ ਇੱਕ ਵਿਸ਼ੇਸ਼ ਸੂਚਨਾ ਆ ਕਿ ਇਸ ਨਗਰ ਦੇ ਕੋਈ ਬੱਚੀ ਜਾਂ ਕੋਈ ਬੱਚਾ ਜਿਹੜਾ ਪੜ੍ਹਨੇ ਨੂੰ ਚੰਗਾ ਆ, ਉਹਦੀ ਸਪੋਰਟ ਲਈ ਵੀ ਉਹ ਤਿਆਰ ਆ। ਹੋਰ ਕੋਈ ਖਿਡਾਰੀ, ਕੋਈ ਜੋ ਅੰਡਰ ਪ੍ਰਿਵਿਲੇਜ ਫੈਮਿਲੀ ਨੂੰ ਬਿਲੋਂਗ ਕਰਦਾ, ਜਿਹੜਾ ਖੇਡਾਂ ਦਾ ਖਰਚਾ ਪੇ ਨਹੀਂ ਕਰ ਸਕਦਾ, ਉਹਦੇ ਲਈ ਉਹਦਾ ਫੋਨ ਆਇਆ ਸੀ ਗੁਰਵਿੰਦਰ ਸਿੰਘ ਦਾ। ਉਹਨੇ ਕਿਹਾ, ਮੇਰੇ ਵੱਲੋਂ ਅਨਾਉਂਸਮੈਂਟ ਕਰ ਦਿਓ, ਮੈਂ ਆਪਣੇ ਨਗਰ ਦੇ ਸਾਰੇ ਖਿਡਾਰੀਆਂ ਲਈ ਵਿਸ਼ੇਸ਼ ਸਹਿਯੋਗ ਦੇ ਲਈ ਤਿਆਰ ਹਾਂ। ਮੇਰੇ ਸਹਿਯੋਗੀ ਸਰਪੰਚ ਸਾਹਿਬ ਸੰਜੀਵ ਕੁਮਾਰ ਤੇ ਲੰਬੜਦਾਰ ਸਾਹਿਬ, ਮੈਂ ਉਹਨਾਂ ਨੂੰ ਪੈਸੇ ਭੇਜ ਦਊਂਗਾ। ਉਹ ਨਗਰ ਦੇ ਸਾਰੇ ਲੋੜਵੰਦ ਖਿਡਾਰੀਆਂ ਦੇ ਤੇ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਮਦਦ ਲਈ ਉਹ ਤਿਆਰ ਹੈ। I wish all of you all the very best to taking the cause of football to greater height. Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆ ਜੀ ਅੱਜ ਪਿੰਡ ਰਹੱਲੀ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ, ਇੱਥੇ 108 ਸੰਤ ਬਾਬਾ ਪ੍ਰੇਮਦਾਸ ਜੀ, ਭਗਤ ਮਥੁਰਾ ਦਾਸ ਜੀ ਯਾਦ ਵਿੱਚ ਅੱਜ ਟੂਰਨਾਮੈਂਟ ਦੀ ਸਮਾਪਤੀ ਹੋਈ ਹੈ ਜੀ, ਜਿਹਦੇ ਵਿੱਚ 16 ਟੀਮਾਂ ਨੇ ਕੁੱਲ ਭਾਗ ਲਿਆ ਜੀ। ਇਲਾਕੇ ਦੀਆਂ ਸਾਡੇ ਨੀਅਰੈਸਟ ਟੀਮਾਂ ਸੀਗੀਆਂ ਜੀ। ਉਹਦੇ ਵਿੱਚ ਰਹੱਲੀ ਤੇ ਹਾਲਟਾ ਅੱਜ ਫਾਈਨਲ ਖੇਲੇ ਆ, ਜਿਹਦੇ ਵਿੱਚ ਰਹੱਲੀ ਵਿਨਰ ਰਹੀ ਹੈ ਜੀ। ਸਾਡੇ NRI ਖਾਸ ਕਰਕੇ ਗੁਰਿੰਦਰਪਾਲ ਸਿੰਘ ਜੀ ਗਿੱਲ ਤੇ ਲਵੀ ਕੈਨੇਡਾ ਤੇ ਹੋਰ ਸਾਡੇ ਯਾਰ ਦੋਸਤ ਜਿੰਨਿਆਂ ਨੇ ਵੀ ਸਾਡੀ ਮਾਲੀ ਮਦਦ ਕੀਤੀ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਗਰ ਦਾ, ਪੂਰੇ ਦਾ, ਇਲਾਕਾ ਨਿਵਾਸੀਆਂ ਦਾ, ਜਿਹੜੇ ਸਾਡੇ ਇੱਥੇ ਆ ਕੇ ਸਾਡੀ ਰੌਣਕ ਵਧਾਈ ਆ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਜੀ। ਇਸ ਟੂਰਨਾਮੈਂਟ ਤੇ ਜੀ ਚਾਰ ਅੰਡਰ ਏਜ, ਅੰਡਰ 13 ਦੇ ਚਾਰ ਅਕੈਡਮੀਆਂ ਦੇ ਮੈਚ ਕਰਵਾਏ ਗਏ ਜੀ, ਜਿਹਦੇ ਵਿੱਚ ਨੰਗਲ ਕਲਾਂ, GNA Mehtiana, Khalsa school ਵੱਡੋਂ ਤੇ ਫਿਟ 15 ਫੁੱਟਬਾਲ ਅਕੈਡਮੀ ਬਜਰਾਵਰ, ਇਹਨਾਂ ਚੌਂ ਟੀਮਾਂ ਨੇ ਭਾਗ ਲਿਆ ਤੇ ਇਹਨਾਂ ਦੇ ਵਿੱਚ ਜੀ ਵੱਡੋਂ ਸਕੂਲ ਦੀ ਟੀਮ ਵਿਨਰ ਰਹੀ ਹੈ ਜੀ GNA ਮੇਟੀਆਣੇ ਨੂੰ। ਬਹੁਤ ਸੋਹਣਾ ਟੂਰਨਾਮੈਂਟ ਖੇਲੇ ਜੀ ਬੱਚੇ। ਇੱਕ ਵਾਰ ਤੋਂ ਫਿਰ ਜੀ ਅਸੀਂ ਸਾਰੇ ਨਗਰ ਨਿਵਾਸੀਆਂ ਦਾ, NRI ਵੀਰਾਂ ਦਾ, ਸਾਰੇ ਪਿੰਡ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।